Mobile ਦਾ ਜ਼ਮਾਨਾ ਔਰ ਮੋਬਾਈਲ ਦਾ ਸਭ ਤੋਂ ਵੱਧ ਫਾਇਦਾ ਲੈ ਰਹੇ ਆ ਸਾਡੇ ਆਸ਼ਕ। ਇੱਕ ਏਦਾਂ ਹੀ ਆਸ਼ਕ ਮੈਨੂੰ ਟੱਕਰਿਆ, ਮੈਂ ਪ੍ਰੋਗਰਾਮ ਤੇ ਗਿਆ ਹੋਇਆ ਸੀਗਾ, ਮੇਰਾ ਟਾਈਮ ਅਜੇ ਥੋੜਾ ਠਹਿਰ ਕੇ ਸੀਗਾ, ਤਾਂ ਮੈਂ ਆਪਣੀ ਗੱਡੀ 'ਚ ਬਹਿ ਗਿਆ। ਗੱਡੀ ਦੇ ਸ਼ੀਸ਼ੇ ਚੜਾਏ ਹੋਏ ਸੀ, ਉਹਨੂੰ ਵਿਚਾਰੇ ਨੂੰ ਨਹੀਂ ਪਤਾ ਲੱਗਾ ਵੀ ਅੰਦਰ ਕੋਈ ਬੈਠਾ। ਬਾਹਰ ਆ ਕੇ ਤੇ ਕੁੜੀ ਨਾਲ ਗੱਲਾਂ ਕੀ ਕਰ ਰਿਹਾ ਬਾਜੀ, ਮਿੰਨਤਾਂ ਹੀ ਪਾਈ ਜਾ ਰਿਹਾ। ਹੈਲੋ, ਹਾਂ ਸੋਨੇ, ਮੇਰੇ ਬੁੱਗੇ, ਮੇਰੀ ਜਾਨੂ, ਗੱਲ ਤੇ ਸੁਣ। ਹਾਂ, ਗੱਲ ਸੁਣ, ਉਹ ਤੂੰ ਅੱਗੇ ਟਿਊਸ਼ਨ ਤੇ ਆਂਦੀ ਹੁੰਦੀ ਸੀ, ਹੁਣ ਤੂੰ ਅੱਜ ਕੱਲ੍ਹ ਆਂਦੀ ਨਹੀਂ, ਕੀ ਗੱਲ ਹੋ ਗਈ? ਉਹਨੇ ਅੱਗੋਂ ਕਹਿ ਤਾ ਹੋਣਾ ਵੀ ਮੇਰੇ ਕੋਲ ਪੈਸੇ ਹੈ ਨਹੀਂ। ਲੈ ਸੋਹਣਿਆ, ਬੁੱਗੇ, ਜਾਨੂ, ਪੈਸੇ ਦੀ ਕਿਹੜੀ ਗੱਲ ਆ, ਫੀਸ ਦੇ ਪੈਸੇ ਮੈਂ ਦੇ ਦੂੰਗਾ। ਕਿੰਨੇ ਆ? ਪੰਜ ਹਜ਼ਾਰ ਹੋਣੇ ਆ। ਕੋਈ ਨਹੀਂ, ਕੱਟਾ ਵੇਚ ਦਾਂਗੇ, ਕੱਟਾ ਵੇਚ ਦਾਂਗੇ ਪੰਜ ਹਜ਼ਾਰ ਦਾ। ਹਾਂ, ਅੱਛਾ ਜ਼ਿਆਦਾ? ਕੋਈ ਨਹੀਂ, ਮੱਝ ਵੇਚ ਦਾਂਗੇ। ਉਹ ਦੱਸੋ, ਮਾਂ ਬਾਪ ਨੇ ਤੈਨੂੰ ਕਿੱਧਰ ਲਾਇਆ, ਤੂੰ ਕੱਟੇ ਵੇਚਣ ਡਿਆ, ਮੱਝਾਂ ਵੇਚਣ ਡਿਆ। ਫੇਰ ਗੱਲ ਕਰ, ਹੈਲੋ, ਹਾਂ ਜਾਨੂ, ਲੈ ਦੱਸ, ਤੇਰਾ ਫੋਨ ਨਾ ਚੱਕੇ ਹੋ ਸਕਦਾ? ਹਾਂ ਹਾਂ, ਉਦੋਂ ਪਤਾ ਕੀ ਹੋਇਆ, ਤੇਰਾ ਫੋਨ ਆਇਆ, ਬੈਲ ਵੱਜੀ, ਮੈਂ ਡੰਗਰਾਂ ਨੂੰ ਪੱਠੇ ਪਾਣ ਡਿਆ ਸੀ, ਉਹ ਘਬਰਾ ਕੇ ਇੱਥੋਂ ਫੋਨ ਸੁੱਟ ਗਿਆ, ਖੁਰਲੀ 'ਚ ਡਿੱਗ ਪਿਆ ਤੇ ਤੇ ਉਹ ਸਾਡੀ ਮੱਝ ਫੋਨ ਖਾ ਗਈ, ਅੰਦਰ ਹੀ ਬੈਲਾਂ ਵੱਜੀ ਜਾਣ। ਮੈਂ ਹੁਣ ਸੋਚੀ ਜਾਣ ਡਿਆ ਸੀ ਭਈ ਹੱਥ ਕਿੱਥੋਂ ਪਾਵਾਂ।
ਆ ਗਿਆ ਮੂੰਹ ਤੇ ਹਾਸਾ। ਕਿੱਕੀ ਚਾਚਾ।